ਵੀਡੀਓ ਬਣਾ ਲਾਂ ਤੇਰੀ? ਹੈਂ? ਇੱਧਰ ਬਹਿ ਫਿਰ, ਇੱਥੇ ਆ। ਓਹੋ ਚਾਚਾ, ਬਹਿ ਤੇ ਸਹੀ ਇੱਥੇ। ਨਹੀਂ, ਪਹਿਲਾਂ ਵੀ ਇੱਕ ਬਾਬਾ ਆਇਆ ਸੀ ਤੇ ਕਹਿੰਦਾ ਤੂੰ ਅਮਰੀਕਾ ਜਾਵੇਂਗਾ, ਤੇ ਮੈਂ ਅਜੇ ਤੱਕ ਗਿਆ ਕਿਉਂ ਨਹੀਂ ਆ? ਹੈਂ? ਨਹੀਂ ਜਾਵੇਂਗਾ?
ਜਾਏਗਾ।
ਏਦਾਂ ਕਰ, ਮੈਨੂੰ ਪਹਿਲਾਂ ਤੂੰ ਅਮਰੀਕਾ ਘੱਲ ਹਾਂ ਤੇ ਫੇਰ ਹੀ ਆਈਂ ਹਾਂ ਮੇਰੇ ਘਰੇ, ਫੇਰ ਤੈਨੂੰ ਨਾਲ ਕੱਪੜੇ ਕੁੱਪੜੇ ਬਣਾ ਕੇ ਦੇਵਾਂਗੇ ਚਾਰ। ਹੈਂ?
ਚਲੋ, ਕਿਰਪਾ ਹੋਊਗੀ। ਪਤਾ ਨਹੀਂ ਕਿਹਦਾ ਬੋਲ ਬਚਨ ਕਬ ਆਉਂਦਾ।
ਹਾਂ, ਇਹ ਵੀ ਗੱਲ ਹੈਗੀ ਆ।
ਪਤਾ ਨਹੀਂ ਕਿਹਦਾ ਬੋਲ ਬਚਨ ਆਉਂਦਾ, ਦੇ ਚਾਹੇ ਨਾ ਦੇ, ਤੇਰੀ ਖੁਸ਼ੀ ਦੀ ਗੱਲ। ਮਹਾਰਾਜ ਤੇਰਾ ਭਲਾ।
ਚੱਲ ਕੋਈ ਨਹੀਂ, ਜਿੰਨੇ ਜੋਗੇ ਹੈਗੇ ਓਨਾ ਤੇਰਾ ਕਰਾਂਗੇ, ਕੋਈ ਗੱਲ ਨਹੀਂ।
ਚਲੋ।
ਹਾਂ, ਬਾਕੀ ਹੱਥ ਹੁੱਥ ਵੇਖ ਲੈਨਾ ਵਾ?
ਨਹੀਂ, ਹੱਥ ਨਹੀਂ ਦੇਖਦਾ।
ਮੱਥਾ?
हाथ वाले नहीं हम।
ਤੇ ਮੱਥਾ ਪੜ੍ਹ ਲੈਨਾ?
ਨਾ ਮੱਥਾ ਨਾ ਹੱਥ, ਉੱਦਾਂ ਹੀ ਦੁਆ ਦੇ ਰਹੇ।
ਅੱਛਾ, ਅੱਛਾ, ਉੱਦਾਂ ਹੀ ਆ।
ਦੁਆ ਦੇ ਰਹੇ ਉੱਦਾਂ ਹੀ ਕੰਮ।
ਠੀਕ ਆ।
ਲੈ।
ਕੀ ਲਵੇਂਗਾ ਦੱਸ ਹੁਣ ਤੂੰ ਫਿਰ? ਕੀ ਲੈਣਾ ਬਾਬਾ ਦੱਸ। ਲੈ ਬਾਬੇ ਨਾਲ ਵੀਡੀਓ ਬਣਾ ਲਈਏ ਇੱਕ। ਹੈਂ? ਕੀ ਲਵੇਂਗਾ ਬਾਬਾ ਦੱਸ ਹੁਣ?
ਜੋ ਖੁਸ਼ੀ ਹੈ।
ਕੀ ਖੁਸ਼ੀ ਆ? ਦੱਸ ਸਹੀ, ਤੇਰੀ ਕਿਹ ਚ ਕੀ ਗੱਲ
ਜੋ ਤੇਰੀ ਸਰਧਾ ਹੈ।
ਠੀਕ ਆ, ਦੇ ਦਿੰਨੇ ਆ, ਵੇਟ ਕਰ।